ਕੁਬੋਟਾ ਦੀ ਆਪਾਂ ਕਹਦੀਏ ਪ੍ਰੈਸ਼ਰ ਕਟਾਈ ਜਿਹੜੀ ਬਹੁਤ ਜ਼ਿਆਦਾ ਹੈ। ਨਹੀਂ ਆਮ ਟਰੈਕਟਰ ਜਿਹੜੇ ਪੰਤਾਲੀ ਡਿਗਰੀ ਮੁੜਦੇ ਹੁੰਦੇ ਨੇ, ਪਰ ਇਹਦੀ ਮੁੜਨ ਦੀ ਕੰਪੈਸਿਟੀ ਜਿਹੜੀ ਉਹ ਪੈਂਹਠ ਡਿਗਰੀ ਤੱਕ ਆ ਗਈ। ਤੇ ਆਹ ਦੇਖ ਸਕਦੇ ਹੋ ਅੱਗੇ ਇਹ ਵੀ ਦਰਸ਼ਕ ਉਰੇ ਆਏ ਹੋਏ ਨੇ, ਉਹਨਾਂ ਦੇ ਸਾਰਿਆਂ ਦੇ ਨਾਮ ਤੇ ਫ੍ਰੀ ਦੇ ਵਿੱਚ ਪਰਚੀਆਂ ਪੈਣਗੀਆਂ ਤੇ ਉਹਦੇ ਬਾਅਦ ਪਰਚੀਆਂ ਦੇ ਵਿੱਚੋਂ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ, ਵਿੱਚੋਂ ਕੋਈ ਨੁਮਾਇੰਦੇ ਚੁਣੇ ਜਾਣਗੇ ਜਿਹਨਾਂ ਦੀ ਪਰਚੀਆਂ ਚੱਕੀਆਂ ਜਾਣਗੀਆਂ, ਜਿਵੇਂ ਆਪਾਂ ਕਹਿੰਦੇ ਲੱਕੀ ਡਰਾ ਕੱਢੇ ਜਾਣਗੇ, ਉਹ ਵੀ ਫ੍ਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ F P O ਕਿਸਾਨ ਮੇਲਾ Sangrur ਦੇ ਵਿੱਚ, ਜਿਹੜਾ ਕਿ ਲੱਗਿਆ ਹੋਇਆ ਹੈਗਾ। ਇਹ ਪੂਰੇ ਭਾਰਤ ਦੇ ਵਿੱਚੋਂ ਇੱਥੇ ਪੰਜਾਹ ਤੋਂ ਪਲੱਸ F P O, ਸੌ ਪਲੱਸ ਕਿਸਾਨ, ਹਜ਼ਾਰ ਪਲੱਸ ਆਰਗੈਨਿਕ ਖੇਤੀ, ਕੁਦਰਤੀ ਖੇਤੀ ਵਾਲੇ ਬਹੁਤ ਲੋਕ ਪਹੁੰਚੇ ਹੋਏ ਨੇ ਉਰੇ। ਆਪਾਂ ਇਹ Sangrur ਦੇ ਵਿੱਚ ਲੱਗਿਆ ਹੈ, ਅਨਾਜ ਮੰਡੀ ਦੇ ਵਿੱਚ ਇਹਦੀ ਲੋਕੇਸ਼ਨ ਆ ਗਈ। ਤੇ ਇਹਦੀ ਜਿਹੜੀ ਆਪਾਂ ਤਰੀਕ ਆ ਸੋਲਾਂ, ਸਤਾਰਾਂ, ਅਠਾਰਾਂ ਤਰੀਕ ਆ, ਸੋਲਾਂ, ਸਤਾਰਾਂ, ਅਠਾਰਾਂ ਅਗਸਤ ਆ ਗਈ। ਤੇ ਆਪਾਂ ਤੁਹਾਨੂੰ ਹੁਣ ਦਿਖਾਉਣ ਇੱਕ ਵਾਰ ਮੋਟੀ ਨਿਗਾਹ ਮਰਵਾ ਦਈਏ ਵੀ ਇੱਥੇ ਕਿਹੜੀਆਂ ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਜਿਵੇਂ ਆ ਸਪਰੇਹਾਂ ਵਾਲੇ ਆ ਗਏ ਤੇ ਆ ਦੇਖੋ ਵਿੱਚ ਸਟਾਲਾਂ ਹਲੇ ਖਾਲੀ ਵੀ ਪਈਆਂ ਨੇਗੀਆਂ, ਕਿਉਂਕਿ ਅੱਜ ਪਹਿਲਾ ਦਿਨ ਆ ਮੇਲੇ ਦਾ, ਮੇਲੇ ਨੇ ਤਿੰਨ ਦਿਨ ਚੱਲਣਾ ਹੈਗਾ ਤੇ ਤਾਂ ਕਰਕੇ ਹੌਲੀ ਹੌਲੀ ਸਾਰੇ ਆ ਰਹੇ ਨੇ। ਆ ਦੇਖੋ ਇੱਧਰ ਮੈਸੀ ਟਰੈਕਟਰ ਵਾਲੇ ਆ ਗਏ ਤੇ ਆਪਾਂ ਬਾਕੀ ਗੱਲਬਾਤ ਸਾਰਿਆਂ ਨਾਲ ਉਦੋਂ ਬਾਅਦ ਕਰਾਵਾਂਗੇ ਤੁਹਾਡੀ। ਤੇ ਆਹ ਦੇਖੋ ਜਿਵੇਂ ਆਪਾਂ ਕਹਿੰਦੇ ਛੋਟੇ ਰੂਟਾਵੀਟਰ ਹੁੰਦੇ ਨੇਗੇ ਜਾਂ ਬਾਗਬਾਨੀ ਦੇ ਵਿੱਚ ਕੰਮ ਆਉਂਦੇ ਨੇਗੇ, ਉਹ ਮਸ਼ੀਨਾਂ ਵੀ ਆਈਆਂ ਹੋਈਆਂ ਨੇਗੀਆਂ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਕੇ ਜਾਵਾਂਗੇ ਉਦੋਂ ਬਾਅਦ ਦੇ ਵਿੱਚ। ਤੇ ਆ ਦੇਖੋ ਦੁਬਾਰਾ ਫੇਰ ਸਪਰੇਹਾਂ ਵਾਲੇ ਆ ਗਏ। ਤੇ ਇੱਥੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਅੱਜ ਇੱਥੇ ਜਿਹੜੇ ਵੀ ਆਪਾਂ ਵੀ ਕਿਸਾਨ ਵੀਰ ਇੱਥੇ ਪਹੁੰਚੇ ਨੇਗੇ ਜਾਂ ਦੇਖਣ ਵਾਲੇ ਜਿਹੜੇ ਵੀ ਦਰਸ਼ਕ ਉਰੇ ਆਏ ਹੋਏ ਨੇ, ਉਹਨਾਂ ਦੇ ਸਾਰਿਆਂ ਦੇ ਨਾਮ ਤੇ ਫ੍ਰੀ ਦੇ ਵਿੱਚ ਪਰਚੀਆਂ ਪੈਣਗੀਆਂ ਤੇ ਉਹਦੇ ਬਾਅਦ ਪਰਚੀਆਂ ਦੇ ਵਿੱਚੋਂ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ, ਵਿੱਚੋਂ ਕੋਈ ਨੁਮਾਇੰਦੇ ਚੁਣੇ ਜਾਣਗੇ ਜਿਹਨਾਂ ਦੀ ਪਰਚੀਆਂ ਚੱਕੀਆਂ ਜਾਣਗੀਆਂ, ਜਿਵੇਂ ਆਪਾਂ ਕਹਿੰਦੇ ਲੱਕੀ ਡਰਾ ਕੱਢੇ ਜਾਣਗੇ, ਉਹ ਵੀ ਫ੍ਰੀ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ ਮੇਲੇ ਦਾ ਮਾਹੌਲ, ਪਰ ਹਾਲੇ ਥੋੜਾ ਜਿਹੜਾ ਆਪਾਂ ਕਹਿ ਲਈਏ ਮੇਲਾ ਖਾਲੀ ਹੈਗਾ, ਤਾਂ ਕਰਕੇ ਇੰਨੀ ਇੱਥੇ ਹੈ ਨਹੀਂ ਗੀ ਰੌਣਕ, ਮੇਲਾ ਹਾਲੇ ਲੱਗਿਆ ਨਹੀਂ ਹੈਗਾ, ਵਧੀਆ ਨਹੀਂ ਕੰਮ ਆ। ਤੇ ਦੇਖੋ ਇੱਧਰ ਟਾਇਰ ਆ ਗਏ, ਆ ਦੇਖੋ ਜੀ, ਆ ਦੇਖ ਸਕਦੇ ਹੋ ਕਿ ਤੁਸੀਂ ਇੱਥੇ ਕਿਸਾਨ ਵੀਰ ਕਿਵੇਂ ਪਹੁੰਚੇ ਹੋਏ ਨੇਗੇ। ਇੰਡੋ ਫਾਰਮ ਟਰੈਕਟਰ ਆ ਗਿਆ ਤੇ ਇੱਧਰ ਮਹਿੰਦਰਾ ਨੋਵੋ ਆ ਗਿਆ। ਤੇ ਦੇਖੋ ਸਾਰੇ ਅਲੱਗੋ ਅਲੱਗ ਸਾਰੇ ਪਹੁੰਚੇ ਹੋਏ ਨੇਗੇ। ਰੂਟਾਵੀਟਰ ਆ ਗਏ ਐਗਰੀ ਐਕਸਪਰਟ ਵਾਲੇ, ਦੇਖ ਸਕਦੇ ਹੋ ਤੁਸੀਂ। ਤੇ ਆ ਗਿਆ ਕੁਬੋਟਾ। ਕੁਬੋਟਾ ਦੀ ਆਪਾਂ ਕਹਦੀਏ ਪ੍ਰੈਸ਼ਰ ਕਟਾਈ ਜਿਹੜੀ ਬਹੁਤ ਜ਼ਿਆਦਾ ਹੈ। ਨਹੀਂ ਆਮ ਟਰੈਕਟਰ ਜਿਹੜੇ ਪੰਤਾਲੀ ਡਿਗਰੀ ਮੁੜਦੇ ਹੁੰਦੇ ਨੇ, ਪਰ ਇਹਦੀ ਮੁੜਨ ਦੀ ਕੰਪੈਸਿਟੀ ਜਿਹੜੀ ਉਹ ਪੈਂਹਠ ਡਿਗਰੀ ਤੱਕ ਆ ਗਈ। ਤੇ ਆਹ ਦੇਖ ਸਕਦੇ ਹੋ ਅੱਗੇ ਮੇਲੇ ਦੀ ਰੌਣਕ ਜਿਵੇਂ ਸਮਾਂ ਲੰਘ ਰਿਹਾ ਉਵੇਂ ਉਵੇਂ ਵਧੀ ਜਾਂਦੀ ਆ। ਸਪਰੇਅ ਕਰਨ ਵਾਲਾ ਪੰਪ ਆ ਗਿਆ ਦੁਬਾਰਾ, ਆ ਦੇਖ ਸਕਦੇ ਹੋ ਤੁਸੀਂ। ਤੇ ਆ ਇੱਧਰ ਆਪਣੇ ਕਿਸਾਨ ਵੀਰ ਸਾਰੇ ਆਰਗੈਨਿਕ ਪ੍ਰੋਡਕਟ ਵਾਲੇ ਆ ਗਏ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਦੀ ਆਪਣੇ ਚੈਨਲ ਤੇ ਕਈ ਵੀਡੀਓ ਪਈਆਂ ਨੇਗੀਆਂ।
ਦੇਖ ਸਕਦੇ ਤੁਸੀਂ ਇੱਧਰ ਸਾਰੇ, ਆ ਦੇਖੋ, ਆਹ ਸਟਾਲ ਦੇ ਇੱਧਰ ਪੂਰੀ ਭੀੜ ਲੱਗੀ ਪਈ ਹੈਗੀ। ਇੱਥੇ ਜੋਲੀ ਹੁਰੀ, ਸਟੋਜ ਵਾਲੇ, ਤੇਲ ਵਾਲੇ, ਮਾਨ ਫਾਰਮ ਵਾਲੇ ਤੇ ਉਹਨਾਂ ਦੇ ਰਿਸ਼ਤੇਦਾਰ ਅੱਗੇ ਸੋਹੀ ਸਟੋਰ ਵਾਲੇ ਸਾਰੇ ਪਹੁੰਚੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਇਦਾਂ ਹੀ ਤੁਹਾਨੂੰ ਸਾਰਿਆਂ ਨਾਲ ਹੀ ਗੱਲਬਾਤ ਕਰਵਾ ਕੇ ਦੱਸਾਂ, ਸਾਰਿਆਂ ਦੇ ਅਲੱਗ-ਅਲੱਗ ਪ੍ਰੋਡਕਟ ਨੇਗੇ, ਕੀ ਗੱਲਬਾਤ ਆ ਉਰੇ। ਆ ਦੇਖ ਸਕਦੇ ਤੁਸੀਂ ਜਿਵੇਂ ਖੁੰਬਾਂ ਪਈਆਂ ਨੇ ਇੱਧਰ, ਲਸਣ ਵਗੈਰਾ ਹੋਰ ਬਹੁਤ ਚੀਜ਼ਾਂ ਪਈਆਂ ਨੇਗੀਆਂ। ਆ ਦੇਖੋ ਜਿਵੇਂ ਮੈਨੂੰ ਲੱਗਦਾ ਬੀਜ ਲੈ ਕੇ ਆਏ ਨੇ, ਦੇਸੀ ਬੀਜ ਨੇਗੇ, ਤੇ ਆ ਗੰਡੋਇਆਂ ਦਾ ਮਾਡਲ ਆ ਗਿਆ। ਆਪਾਂ ਇਹਨਾਂ ਤੇ ਵੀ ਗੱਲਬਾਤ ਕਰਾਂਗੇ। ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਗੰਡੋਆ ਖਾਦ ਦੇ ਮਾਡਲ ਬਾਰੇ ਵੀ, ਜਿਹੜਾ ਇਹ ਆਪਣਾ ਪੱਕਾ ਮਾਡਲ ਬਣਦਾ ਹੁੰਦਾ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਹੁਣ ਆਪਾਂ। ਇਹਦਾ ਜਿਹੜਾ ਆਪਾਂ ਕਹਿ ਲਈਏ ਪਹਿਲਾਂ ਇੱਥੇ ਆਪਾਂ ਨੇ ਨੀਚੇ ਫਰਸ਼ ਲਾਉਣਾ ਹੈਗਾ, ਜਿਹੜਾ ਇਹ ਪੱਕਾ ਮਾਡਲ ਆਪਾਂ ਤੁਹਾਨੂੰ ਉਹਦੀ ਵਿਧੀ ਦੱਸਦੇ ਹਾਂ। ਜਿਹੜੇ ਗੰਡੋਆ ਖਾਦ ਬਣਾਉਣ ਦੇ ਮਾਡਲ ਨੇ ਉਹ ਦੋ ਤਿੰਨ ਨੇ, ਆਪਾਂ ਕੱਚੇ ਵੀ ਬਣਾ ਸਕਦੇ ਹਾਂ, ਪੱਕੇ ਵੀ ਬਣਾ ਸਕਦੇ ਹਾਂ। ਜਿਹੜੇ ਵੀਰਾਂ ਨੇ ਪੱਕਾ ਬਣਾਉਣਾ ਤੁਹਾਨੂੰ ਉਹਦੇ ਬਾਰੇ ਦੱਸਦੇ ਤੇ ਸਬਸਿਡੀ ਵੀ ਮਿਲੂਗੀ ਤੁਹਾਨੂੰ। ਤੇ ਆਪਾਂ ਗੱਲਬਾਤ ਹੁਣ ਸ਼ੁਰੂ ਕਰਦੇ। ਪਹਿਲਾਂ ਤਾਂ ਇਹਦਾ ਜਿਹੜਾ ਮਾਡਲ ਦੇ ਵਿੱਚ ਨੀਚੇ ਆਪਾਂ ਫਰਸ਼ ਲਗਾਉਣਾਗਾ। ਫਰਸ਼ ਦੇ ਵਿੱਚ ਆਪਾਂ ਨੀਚੇ ਫਰਸ਼ ਲਗਾ ਕੇ ਸਾਰਾ ਉੱਪਰ ਸੈੱਟ ਪਾ ਕੇ, ਜਿਵੇਂ ਤੁਸੀਂ ਦਿਖਾਇਆ ਹੋਇਆ, ਤੁਸੀਂ ਉੱਪਰ ਆਪਾਂ ਚਾਦਰਾਂ ਪਾ ਸਕਦੇ ਹਾਂ। ਜੇ ਆਪਾਂ ਚਾਦਰਾਂ ਨਹੀਂ ਪਾਉਣੀਆਂ ਤਾਂ ਜਿੱਦਾਂ ਜਿਵੇਂ ਆਹ ਗ੍ਰੀਨ ਇਹਤੇ ਕੱਪੜਾ ਲੱਗਿਆ ਹੋਇਆ ਇਹਦਾ ਹਰਾ ਜਿਹਾ ਕੱਪੜਾ, ਇਹ ਵੀ ਮਿਲ ਜਾਂਦਾ ਬਾਜ਼ਾਰ ਦੇ ਵਿੱਚ ਨਾਰਮਲੀ, ਇਹ ਲਾ ਸਕਦੇ ਹੋ ਤੁਸੀਂ। ਤੇ ਉਹ ਤੋਂ ਬਾਅਦ ਇਹਦੇ ਵਿੱਚ ਆਪਾਂ ਝੋਨੇ ਦੀ ਪਰਾਲੀ ਵੀ ਲਾ ਸਕਦੇ, ਕਿਉਂਕਿ ਆਪਣੇ ਦੇ ਵਿੱਚ ਝੋਨੇ ਦੀ ਪਰਾਲੀ ਬਹੁਤ ਜ਼ਿਆਦਾ ਹੁੰਦੀ ਹੈ। ਆਪਾਂ ਝੋਨੇ ਦੀ ਵੀ ਪਰਾਲੀ ਥੱਲੇ ਵਸਾ ਸਕਦੇ ਹਾਂ, ਨਰਮੇ ਦੀਆਂ ਸੱਟੀਆਂ ਥੱਲੇ ਵਸਾ ਸਕਦੇ ਆਪਾਂ। ਜਿਵੇਂ ਗੰਨੇ ਦੇ ਜਿਹੜੇ ਆਪਾਂ ਪੱਤੇ ਹੁੰਦੇ ਨੇ ਕਿ ਆਪਾਂ ਅੱਗ ਲਾਉਣੇ ਖੇਤ ਦੇ ਵਿੱਚ, ਉਹ ਵੀ ਇਹ ਥੱਲੇ ਵਸਾ ਕੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਉੱਤੇ ਗੋਹਾ ਪਾਉਣਾ। ਗੋਹਾ ਜਿਹੜਾ ਆਪਾਂ ਇੱਕ ਗੱਲ ਤੁਸੀਂ ਧਿਆਨ ਰੱਖਣੀ ਹੈ, ਗੋਹੇ ਦਾ ਜਿਹੜਾ ਘੱਟ ਤੋਂ ਘੱਟ ਚਾਰ ਪੰਜ ਤੋਂ ਚਾਰ ਪੰਜ ਦਿਨ ਪੁਰਾਣਾ ਹੋਵੇ ਤੇ ਉਹ ਠੰਡਾ ਹੋਵੇ। ਜਿਹੜਾ ਤਾਜ਼ਾ ਗੋਹਾ ਹੁੰਦਾ ਉਹਦੇ ਵਿੱਚ ਗਰਮੈਸ਼ ਹੁੰਦੀ ਹੈ, ਗਰਮ ਜ਼ਿਆਦਾ ਹੁੰਦਾ। ਉਹ ਗਰਮ ਹੋਣ ਕਰਕੇ ਜਿਹੜਾ ਆਪਣਾ ਗੰਡੋਏ ਹੁੰਦੇ ਨੇ ਉਹ ਮਰ ਜਾਂਦੇ ਨੇ। ਉਹ ਗਰਮ ਵੀ ਜ਼ਿਆਦਾ ਤਾਪਮਾਨ ਨਹੀਂ ਝੱਲ ਸਕਦੇ, ਜਿਹੜੀ ਉਹਦੇ ਗੈਸਾਂ ਹੁੰਦੀਆਂ ਨੇ ਉਹ ਨਹੀਂ ਝੱਲਦੇ ਹੈਗੇ। ਤੇ ਉਹ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਗੋਹੇ ਨੂੰ ਚਾਰ ਪੰਜ ਦਿਨ ਪਾਣੀ ਪਾਉਂਦੇ ਰਹਿਣਾ, ਪੰਜ ਛੇ ਦਿਨ ਪਾਣੀ ਪੁਰਾਣਾ ਗੋਹਾ ਜਦੋਂ ਹੋ ਗਿਆ, ਉਹ ਤੋਂ ਬਾਅਦ ਜਿਹੜੀ ਪਰਾਲੀ ਵਿਛਾਈ ਹੈ ਥੱਲੇ ਉਹਦੇ ਉੱਤੇ ਪਾ ਦੇਣਾ ਆਪਾਂ ਨੇ ਗੋਹਾ। ਤੇ ਗੋਹੇ ਨੂੰ ਜਮਾ ਸੈੱਟ ਜਿਹਾ ਕਰਕੇ ਉਹਦੇ ਵਿੱਚ ਆਪਾਂ ਕਹਿ ਲਈਏ ਵੀ ਤਿੰਨ ਫੁੱਟ ਆਪਣਾ ਜਿਹੜਾ ਬੈੱਡ ਆ ਉਹ ਚੌੜਾ ਹੋਣਾ ਚਾਹੀਦਾ ਤੇ ਲੰਬਾਈ ਆਪਾਂ ਆਪਦੇ ਗੋਹੇ ਦੇ ਹਿਸਾਬ ਨਾਲ ਕਰ ਸਕਦੇ ਵੀ ਤਿੰਨ ਤਿੰਨ ਫੁੱਟ ਚੌੜਾ ਤੇ ਪੰਜ ਫੁੱਟ ਲੰਬੇ ਦੇ ਵਿੱਚ ਆਪਾਂ ਇੱਕ ਕਿਲੋ ਗੰਡੋਆ ਜਿਹੜਾ ਉਹ ਤਿਆਰ ਕਰ ਵੀ ਉਹ ਛੱਡ ਸਕਦੇ ਆਂਗੇ। ਬਾਕੀ ਜਿੰਨਾ ਆਪਣਾ ਬੈੱਡ ਲੰਬਾ ਚੌੜਾ ਹੁੰਦਾ ਉਹਦੇ ਹਿਸਾਬ ਨਾਲ ਗੰਡੋਆ ਮਿਲ ਜਾਂਦਾ, ਵੀ ਗੰਡੋਆ ਛੱਡਣਾ ਹੁੰਦਾ ਆਪਾਂ ਬੈੱਡ ਦੇ ਵਿੱਚ। ਇਹ ਇੱਕ ਬੈੱਡ ਆਪਾਂ ਜੇ ਆਪਾਂ ਗੰਡੋਏ ਦੇ ਰੇਟ ਦੀ ਗੱਲ ਕਰੀਏ ਤਾਂ ਗੰਡੋਏ ਦਾ ਰੇਟ ਘੱਟੋ ਵੀ ਆਪਣਾ ਢਾਈ ਸੌ ਰੁਪਏ ਤੋਂ ਦੀ ਤਕਰੀਬਨ ਇਹ ਸਟਾਰਟ ਹੋ ਜਾਂਦਾ ਹੁੰਦਾ, ਇੱਕ ਕਿਲੋ ਆਪਣਾ ਗੰਡੋਆ ਮਿਲਦਾ। ਤੇ ਇੱਕ ਗੰਡੋਆ ਲੈਣ ਵੇਲੇ ਵੀ ਤੁਸੀਂ ਗੱਲ ਧਿਆਨ ਦੇ ਵਿੱਚ ਰੱਖਿਓ, ਜਦੋਂ ਆਪਾਂ ਗੰਡੋਆ ਲੈਣਾਗਾ ਤਾਂ ਤੁਸੀਂ ਜਿਹੜੇ ਪੈਸੇ ਨੇ ਗੰਡੋਏ ਦੇ ਹੀ ਦੇਣੇ ਨੇ। ਵਿੱਚ ਕਈ ਵਾਰ ਕੀ ਹੁੰਦਾ ਨਾ ਗਾ, ਵੈਸੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਵਿੱਚ ਕਈ ਵਾਰ ਕੀ ਹੁੰਦਾ ਆਪਾਂ ਨੂੰ ਗੰਡੋਏ ਦੇ ਵਿੱਚ ਆਪਾਂ ਨੂੰ ਜਿਹੜੀ ਆਪਾਂ ਵਰਮੀ ਕੰਪੋਸਟ ਹੁੰਦੀ ਹੈ, ਆਪਾਂ ਨੂੰ ਵਰਮੀ ਕੰਪੋਸਟ ਦਾ ਵੀ ਵਜਨ ਤੋਲ ਕੇ ਗੰਡੋਏ ਦੇ ਨਾਲ ਹੀ ਦੇ ਦਿੰਦੇ ਨੇ, ਕਿਉਂਕਿ ਜਦੋਂ ਆਪਾਂ ਲੈ ਕੇ ਆਵਾਂਗੇ ਉਹ ਦੇਣਗੇ ਤਾਂ ਆਪਾਂ ਨੂੰ ਵਰਮੀ ਕੰਪੋਸਟ ਦੇ ਵਿੱਚ ਹੀ ਇਕੱਲਾ ਗੰਡੋਆ ਆਉਂਦਾ ਹੁੰਦਾ ਆਪਣੇ ਲਈ ਮਰ ਜੂਗਾ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਗਾ। ਤੇ ਇਹ ਸੀਗਾ ਗੰਡੋਆ ਖਾਦ ਦਾ ਮਾਡਲ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਆਪਣਾ ਪੀ ਏ ਯੂ ਦੇ ਆਪਣਾ ਜਿਹੜੇ ਲੈਕਚਰ ਲੱਗਦੇ ਨੇ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ। ਬਾਕੀ ਹੋਰ ਵੀ ਚੀਜ਼ਾਂ ਨੇ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਤੇ ਵੀਡੀਓ ਨੂੰ ਇੱਕ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ।
ਤਾਂ ਕਿ ਸਾਡਾ ਹੌਸਲਾ ਬਣਿਆ ਰਹੇ, ਆਪਾਂ ਤੁਹਾਡੇ ਲਈ ਹੋਰ ਨਵੀਂ ਨਵੀਂ ਜਾਣਕਾਰੀ ਲੈ ਕੇ ਆਈਏ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।